ਮੈਂ ਪੜ੍ਹ ਰਿਹਾ ਸੀ ਇੱਕ ਦਿਨ حضرت ঈសា ਦਾ ਇਤਿਹਾਸ ਜਿਸ ਵਕਤ ਇਹਨੂੰ ਕਿੱਲਾ ਠੋਕੀਆਂ ਜਾ ਰਹੀਆਂ ਸਨ ਨਾ ਪੈਰਾਂ ਵਿੱਚ ਇੱਕ ਅੱਖ ਚ ਵੰਜੂ ਆ ਗਏ ਸਨ ਉਸ ਤੇ ਔਰ ਕਹਿ ਦਿੱਤਾ ਸੀ हे ਖੁਦਾ ਇਹ ਤੂੰ ਮੈਨੂੰ ਕੀ ਦਿਖਾ ਰਹੇ ਹੈ ਇਹ ਕੀ ਹੋ ਰਿਹਾ ਹੈ ਉਹ ਜ਼ੁਲਮ ਤਸ਼ੱਦਦ ਕੋਈ ਗੁਨਾਹ ਤੇ ਇਸਨੇ ਕੀਤਾ ਨਹੀਂ ਤੇ ਸਜ਼ਾਤ ਨਹੀਂ ਵੱਢੀ ਇਹ ਕੀ ਹੋ ਰਿਹਾ ਹੈ ਤੇ ਫਿਰ ਇੱਕਦਮ ਮੂੰਹ ਨਿਕਲਿਆ acha hai khuda ਜੋ ਤੇਰੀ ਰਜ਼ਾ ਹੈ ਉਹੀ ਪੂਰੀ ਹੈ ਮੈਂ ਆਪਣੀ ਇੱਛਾ ਵਿੱਚ ਕਿਉਂ ਜ਼ੋਰ ਦਿੱਤੀ ਔਰ ਯਕੀਨਤ ਜਾਨੋ ਇਹ ਪੁਰਸ਼ ਜੇ ਸੂਨੀ ਤੇ ਨਾ ਚੜਦਾ ਤੇ ਅੱਜ ਪੂਜਿਆ ਜਾਣਾ ਸੀ ਸਵਾਲ ਹੀ ਨਹੀਂ ਬੈਠਦਾ ਸ਼ਾਇਦ ਲੋਕਾਂ ਨੂੰ ਤਵਾਰੀਖ ਦੇ ਵਿੱਚ ਵੀ ਨਾ ਮਿਲਦਾ ਕਿਦਰੇ ਕੇ ਉਹ ਜੀਆਂ ਦਾ ਕੋਈ ਬੰਦਾ ਵੀ ਹੋਇਆ ਸੀ ਅਮਰ ਹੋ ਗਿਆ ਰਹਿ ਗਿਆ ਪਰਮਾਤਮਾ ਦੀ ਥਾਂ ਤੇ ਪੂਜਿਆ ਜਾਣ ਲੱਗ ਪਿਆ ਪਰਮਾਤਮਾ ਨੇ ਆਪਣੀ ਇੱਛਾ ਉਸ ਦੇ ਨਾਲ ਵਿਅਕਤ ਕੀਤੀ ਤੇ ਉਸ ਨੇ ਰੱਬ ਦੀ ਇੱਛਾ ਨੂੰ ਕਬੂਲ ਕਰ ਲਿਆ ਮੰਨ ਲਿਆ ਇਹ ਅੱਜ ਸੰਸਾਰ ਦਾ ਬਹੁਤ ਵੱਡਾ ਮਹਾਨ ਮਨੁੱਖ ਬੜਾ ਜਗਤ ਉਸ ਦੇ ਜੋ ਹੈ ਪਿੱਛੇ ਹੈ ਤਾਂ ਸਹਿਬ ਇਥੇ ਕਹਿ ਰਹੇ ਨੇ ਸਤਿਗੁਰੂ ਦੀ ਬਾਣੀ ਤੂੰ ਆਪਣੀ ਇੱਛਾ ਨੂੰ ਇੱਕ ਪਾਸੇ ਕਰ ਤੇ ਗੁਰੂ ਦੀ ਇੱਛਾ ਪੂਰੀ ਹੋਣੀ ਹੁਣੇ ਵੀ ਕੋਈ ਹੈ ਫਰਕ ਸਿਰਫ ਇਤਨਾ ਹੈ ਜੇ ਤੂੰ ਮੰਨ ਲਿਆ ਤੇ ਅੱਜ ਹੀ ਜੁੜ ਜਾਏਗਾ ਤੈਨੂੰ ਨਾਮ ਦਾ ਰਾਸ ਮਿਲ ਜਾਏਗਾ ਕਿ ਜੇ ਤੂੰ ਨਾ ਮੰਨਿਆ ਸੰਘਰਸ਼ ਕਰੇਗਾ ਪੱਲੇ ਤੇਰੇ ਕੁਝ ਨਹੀਂ ਪੈਗਾ ਤੇ ਨਾਮ ਦੇ ਰਸਤੇ ਵੀ ਬੰਨ੍ਜਾ ਰਹਿ ਜਾਏਗਾ ਗੱਲ ਨੂੰ ਆਜ ਮਿਲਾਵਾ ਸ਼ੇਖ ਫਰੀਦ ਟਾਕਮ ਕੁੰਜੜੀਆਂ ਮਨੋਂ ਮਚਿੰਦਣੀਆਂ ਮਨ ਨੂੰ ਮਚਰਾਉਣ ਵਾਲੀਆਂ ਇਹ ਜਿਹੜੀਆਂ ਆਸ਼ਨਾਵਾਂ ਨੇ ਇਹ ਜਿਹੜੀਆਂ ਇੱਛਾਵਾਂ ਨੇ ਇਹਨੂੰ ਤਾਂ ਇੱਕ ਪਾਸੇ ਰੱਖਦੇ ਤੇ ਕਹਦੇ ਹੇ ਗੁਰੂ ਤੇਰੀ ਇੱਛਾ ਪੂਰੀ ਹੋਵੇ ਇੱਕ ਗਥਨ ਨੂੰ ਚੇਤੇ ਆਈ ਗੱਲ ਸਪਸ਼ਟ ਹੋ ਜਾਏਗੀ ਸੁਖਦੇਵ ਨੇ ਭਜਨ ਬੰਦਗੀ ਬੜੀ ਕੀਤੀ ਕਿ ਗੱਲ ਜਦ ਨਾਨਾ ਬਣੇ ਤੇ ਆਪਣੇ ਪਿਤਾ ਵਿਆਸ ਨੂੰ ਕਹਿ ਲਗਾ ਵੀ ਜੱਫ ਤੱਪ ਤੇ ਮੈਂ ਬਹੁਤ ਕੀਤਾ ਗੱਲ ਤੇ ਕੁਝ ਨਹੀਂ ਬਣਿਆ ਤਾਂ ਵਿਆਸ ਨੇ ਕਿਹਾ ਕਿਸੇ ਗੁਰੂ ਤੋਂ ਦਿਕਸ਼ਾ ਲੈ। ਕਿਸੇ ਗੁਰੂ ਤੋਂ ਜੀਵਨ ਦੀ ਜਾਤ ਸਿੱਖ। ਨਾਮ ਜਪਣ ਦਾ ਡੰਗ ਸਿੱਖ। ਜਿਵੇਂ ਗੁਰੂ ਨਾਨਕ ਨੇ ਸਾਡੇ ਸਾਹਮਣੇ ਨਾਮ ਜਪਣ ਦਾ ਡੰਗ ਰੱਖ ਦਿੱਤਾ। ਧੁਨੋਂ ਮੈਂ ਧਿਆਨ ਧਿਆਨ ਮੈਂ ਜਾਣਾ। ਤੂੰ ਧੁਨ ਵਿੱਚ ਧਿਆਨ ਜੋ। ਨੰਮ੍ਰਿਤ ਬਿਲੇ ਬੈਠੋ ਤੇ ਘੱਟ ਤੇ ਘੱਟ 5 ਮਿੰਟ ਦਾ ਇਹ ਅਭਿਆਸ ਜ਼ਰੂਰ ਕਰੋ। ਇਤਨੀ ਮਹਾਨਸ ਕਰਦੇ। ਜੇ ਤੁਸੀਂ ਨਾਨਕ ਕੀਤਾ ਕੱਲ ਤੋਂ ਇਹ ਕਥਾ ਕਹਾਣੀਆਂ ਸੁਣਨੀਆ ਫਿਰ ਵਿਅਰਥ ਨੇ। ਅਨਮ੍ਰਿਤ ਵਕਤ ਬਰਬਾਦ ਕਰਨ ਵਾਲੀ ਗੱਲ ਹੈ। ਇਤਨੀ ਮਹਾਨਸ ਕਰਦੇ। ਤੇ ਤੁਸੀਂ ਆਖੋਗੇ ਵਕਤ ਬਰਬਾਦ ਮੈਂ ਇਸ ਦੇਤੇ ਦਲੀਲ ਦੇਣਾ ਜੇ 40 ਸਾਲ ਤੱਕ ਤੁਸੀਂ ਗੁਰਦੁਆਰੇ ਆ ਰਹੇ ਹੋ ਜਾਂ ਵੀ 25 ਸਾਲ ਤੇ ਅੱਜ ਤੱਕ ਜੇ ਨਾਮ ਦਾ ਰਸ ਨਹੀਂ ਮਿਲਿਆ ਤੇ ਇਸ ਗੰਮ ਨਾਲ ਆਂਦੇ ਰਹੇ ਤੇ ਅਗਾਂਹੂ ਨਹੀਂ ਮਿਲਣਾ ਤੇ ਤੁਸੀਂ ਆਖੋ ਸ਼ਾਇਦ ਅਗਾਂਹ ਗੱਲ ਬਣ ਜਾਏ ਤੇ ਹੁਣੇ ਮੈਂ ਪੰਕੀ ਤੁਹਾਡੇ ਸਾਹਮਣੇ ਰੱਖਣਾ ਆਜ ਮਿਲਾਵਾ ਆਜੀ ਮਿਲਾਵਾ ਹੋ ਸਕੇ ਹੁਣੇ ਹੀ ਕਰ ਲਓ ਲੰਬੀ ਚੌੜੀ ਗੱਲ ਕੀ ਲੰਬੇ ਚੌੜੇ ਸਮੇਂ ਤੇ ਕਿਉਂ ਰੱਖਦੇ ਤੋ ਕੱਲ ਸਵੇਰੇ ਅੰਮ੍ਰਿਤ ਵੇਲੇ 5 ਮਿੰਟ ਅਭਿਆਸ ਕਰੋ ਪੰਜ ਵਾਹਿਗੁਰੂ ਵਾਹਿਗੁਰੂ ਦੇ ਧੁਨ ਆਲਾਪੋ ਉਹਦੇ 'ਚ ਧਿਆਨ ਜੋੜੋ ਜਿਸ ਤਰ੍ਹਾਂ ਨਹੀਂ ਕਰ ਸਕਦੇ ਤਾਂ ਫਿਰ ਦਮ ਦਮ ਸਦਾ ਸਮਾਲਦਾ ਦਮ ਨਾ ਵਿਰਥਾ ਜਾਏ ਅ ਸਵਾਸ ਤੇ ਗ੍ਰਾਸ ਅੰਦਰ ਜਾਂਦਾ ਨੇ ਇਹਦੇ 'ਚ ਵਾਹਿਗੁਰੂ ਪੂਰਾ ਕਰਨਾ ਤੇ ਧਿਆਨ ਜੋੜੋ ਉਸ ਸਵਾਸ ਗ੍ਰਾਸ ਦੀ ਲੜੀ 'ਚ ਧਿਆਨ ਜੋੜੋ ਕਈਆਂ ਨੂੰ ਧੁਨ ਤੇ ਧਿਆਨ ਦੇ 'ਚ ਛੇਤੀ ਗੱਲ ਬਣਦੀ ਹੈ ਤੇ ਕਈਆਂ ਨੂੰ ਉਹਨਾਂ ਚ ਮੈਂ ਦੇਖਿਆ ਜਿਹੜਾ ਦਾਰਸ਼ਨਿਕ ਹੈ ਫਿਲਾਸਫਰ ਹੈ ਧੁੰਨ ਧਿਆਨ ਦੀ ਸਾਧਨਾ ਵਿੱਚ ਕੋਈ ਬਹੁਤਾ ਸਫਲ ਨਹੀਂ ਹੁੰਦਾ ਉਹ ਫਿਰ ਸਵਾਸ ਗ੍ਰਾਸ ਦੇ ਵਿੱਚ ਸਫਲ ਹੁੰਦਾ ਹੈ ਤੇ ਜਿਹੜਾ ਭਾਵਕ ਹੈ ਪ੍ਰੇਮ ਨਾਲ ਭਰਿਆ ਹੋਇਆ ਹੈ ਤਰਕ ਨਹੀਂ ਹੈ ਕੋ ਤਰਕ ਨਹੀਂ ਹੈ ਜਿਹੜੇ ਮੱਥੇ ਗੱਲ ਕਬੂਲਣ ਵਾਲਾ ਹੈ ਉਹਦੀ ਗੱਲ ਛੇਤੀ ਬਣ ਜਾਂਦੀ ਹੈ ਧੁੰਨ ਧਿਆਨ ਦੇ ਆਪਣੇ ਹਿਰਦੇ ਨੂੰ ਵੇਖ ਲੈਣਾ ਤਾਰਕਿਕ ਜ਼ਿਆਦਾ ਤੇ ਨਹੀਂ ਗਲਗਲ ਦੇ ਤੇ ਟੜਕ ਤੇ ਨਹੀਂ ਖੜੀ ਕਰਦਾ ਤੇ ਜੇ ਖੜੀ ਕਰਦਾ ਤਾਂ ਫਿਰ ਸਵਾਸ ਗਰਾਜ਼ ਦੀ ਅਰਾਧਨਾ ਜੜੀਏ ਉਹ ਕਰਨੇ ਕਿਉਂਕਿ ਦੋਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਧਨਾ ਲਿਖੀ ਹੋਈ ਹੈ ਇਸ ਵਾਸਤੇ ਮੈਂ ਤੁਹਾਡੇ ਸਾਹਮਣੇ ਰੱਖਦਾ ਹਾਂ ਦਮ ਦਮ ਸਦਾ ਸੰਭਾਲਦਾ ਦਮ ਨਾ ਬਿਰਥਾ ਜਾਏ ਧੋਨੋ ਮੈਂ ਧਿਆਨ ਧਿਆਨ ਨੇ ਜਾਣਿਆ ਗੁਰਮੁਖ ਅਕਰਥ ਕਹਾਣੀ 5 ਮਿੰਟ ਬੈਠ ਕੇ ਸ਼ਵੇਰੇ ਲਾਜ਼ਮੀ ਕਰਨਾ ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪ ਨੇ ਉਸ ਵਿੱਚ ਧਿਆਨ ਜੋੜਨਾ ਇਕ ਗੱਲ ਬਣ ਜਾਏ ਤੋ ਸੁਖਦੇਵ ਨੂੰ ਵਿਆਸ ਕਹਿ ਲਗੇ ਸੁਖਦੇਵ ਤੂੰ ਕਿਸੇ ਗੁਰੂ ਤੋਂ ਢੰਗ ਨਹੀਂ ਸਿੱਖਿਆ ਯੁਕਤੀ ਨਹੀਂ ਸਿੱਖੀ ਉਕਤੀ ਨਹੀਂ ਸਿੱਖੀ ਜਾ ਕਿਸੇ ਤੋਂ ਢੰਗ ਸਿੱਖ ਤਿੰਨ ਜਨ ਸਮਝਣ ਢੰਗ ਕੋਈ ਇਸ ਤਰ੍ਹਾਂ ਦਾ ਹੁੰਦਾ ਜਿਵੇਂ ਬਾਹਰ ਲੋਕੀ ਢੰਗ ਸਿੱਖਣ ਜਾਂਦੇ ਨੇ ਭਗਤ ਕਬੀਰ ਤੋਂ ਪੁੱਛਿਆ ਕਹਿੰਿਆ ਨੇ ਕਿ ਤੂੰ ਦੱਸ ਢੰਗ ਕੀ ਹੈ ਤਰੀਕਾ ਕੀ ਹੈ ਨਾਮ ਜਪਣ ਦਾ ਵਿਧਾਨ ਕੀ ਹੈ विधि की है तो उन्हें जी गल आखी वो मैं थोड़े सामने रख दिया कबीर कहने तज भरम करम विध निखेद विध विधि ढंग निषेध कहने नहीं रद्द कर दे कोई विधि नहीं कोई ढंग नहीं और मैं इतों कोई ढंग ना पूछ कबीर जैसा संत ऐसा आके तो थोड़ा सोचना पेगा फिर ये कहना पेगा भी जब कोई ढंग नहीं तो तू कि करना फिर उ ਕੁਛ ਹੀ ਕਿਸ ਤਰ੍ਹਾਂ ਕਰਦੇ ਹੋ ਉਹ ਹੀ ਦੱਸਦੇ ਕਬੀਰ ਕਦਮ ਢੰਗ ਕੋਈ ਨਹੀਂ ਤਜ ਭਰਮੇ ਕਰਮ ਵਿਦਮੇ ਖੇਦ RAM ਨਾਮ ਲੈ ਹੀ ਗੁਰ ਪ੍ਰਸਾਦ ਜਨ ਕਬੀਰ RAM ਕਰਸ਼ਨੇ ਹੀ ਬਸ ਤੂ RAM RAM ਆਖੀ ਜਾਉ ਕੋਈ ਢੰਗ ਨਹੀਂ ਔਰ ਕੋਈ ਤਰੀਕਾ ਨਹੀਂ ਕੋਈ ਤਰੀਕਾ ਨਹੀਂ ਇਹ ਵੀ ਆਖਣ ਪਰ ਤਰੀਕਾ ਹੈ ਵੀ ਦੱਸਦੇ ਤਰੀਕਾ ਨਹੀਂ ਹੈ ਐਸਾ ਆਖਣ ਦੀ ਲੋੜ ਕਿਉਂ ਪਈ ਦਰਸਲ ਐਸਾ ਆਖਣ ਦੀ ਲੋੜ ਇਸ ਵਾਸਤੇ ਪਈ ਹੈ ਹੁਣ ਕਿਸੇ ਬੰਦੇ ਦੇ ਅੱਗੇ ਪਾਣੀ ਦਾ ਗਲਾਸ ਰੱਖ ਦਈਏ ਤੇ ਉਹ ਆ ਕੇ ਢੰਗ ਦੱਸੋ ਤਰੀਕਾ ਦੱਸੋ ਕਿਵੇਂ ਪੀਏ ਤੋ ਉਹਨੂੰ ਪਿਆਸ ਨਹੀਂ ਲੱਗਣੀ ਕਦੀ ਢੰਗ ਪੁੱਛਦਾ ਹੁਣ 36 ਪ੍ਰਕਾਰ ਦਾ ਭੋਜਨ ਥਾਲ ਵਿੱਚ ਪਰੋਸ ਕੇ ਬੰਦੇ ਦੇ ਅੱਗੇ ਰੱਖ ਦਈਏ ਤੇ ਉਹ ਆ ਕੇ ਢੰਗ ਦੱਸੋ ਜੀ ਕਿਵੇਂ ਛਕੀਏ ਢੰਗ ਦੱਸੋ ਇਹਨੂੰ ਭੁੱਖ ਨਹੀਂ ਲੱਗਣੀ ਕਬੀਰ ਕਹਿੰਦੇ ਨੇ ਜਿਹੜੇ ਨਾਮ ਜਪਣ ਦਾ ਢੰਗ ਪੁੱਛਦੇ ਨੇ ਇਹਨਾਂ ਨੇ ਜਪਣਾ ਹੀ ਕੋਈ ਨਹੀਂ ਤਾਂ ਵੀ ਪੁੱਛਦੇ ਅਨਿਸ਼ਾ ਨਿਤੇ ਭੁੱਖਾ ਬੰਦਾ ਕਦੀ ਰੋਟੀ ਛਕਣ ਦਾ ਢੰਗ ਪੁੱਛਦਾ ਪਿਆਸਾ ਬੰਦਾ ਕਦੀ ਪਾਣੀ ਪੀਣ ਦਾ ਢੰਗ ਪੁੱਛਦਾ ਉਹ ਜਿਹਦੇ ਅੰਦਰ ਰੱਬ ਦੀ ਤੜਪ ਪੈਦਾ ਹੋ ਜਾਏ ਉਹਦੀ ਜ਼ਬਾਨ ਆਪੇ ਹੀ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪੈਂਦੀ ਕੋ ਢੰਗ ਪੁੱਛਦਾ ਕਬੀਰ ਮੇਰੀ ਸਿਮਰਨੇ ਰਸਨਾ ਉੱਪਰ ਰਾਮ ਬਸ ਜ਼ਬਾਨ ਚੱਲਦੀਏ ਨਾਮ ਚੱਲਦਾ ਤਜ ਭਰਮ ਕਰਮ ਵਿਦਿ ਨਿਹੇੜ ਰਾਮ ਨਾਮ ਲੈ ਹੀ ਪਗਤ ਕਬੀਰ ਕਨ ਕੋਈ ਵਿਧੀ ਨਹੀਂ ਕੋਈ ਢੰਗ ਨਹੀਂ ਪਵਿੱਤਰਿਕਾ ਨੇ ਬਸ ਰਾਮ ਰਾਮ ਕਰ ਹੁਣ ਤਰੀਕਾ ਕੋਈ ਨਹੀਂ ਤੇ ਫਿਰ ਵੀ ਤਰੀਕਾ ਦਸੀ ਜਾਂਦਾ ਰਾਮ ਰਾਮ ਕਰ ਦਰਸ਼ਨ ਕਬੀਰ ਕਹਿੰਦਾ ਅੰਦਰ ਤੜਪ ਹੋਵੇ ਤਾਂ ਜ਼ਬਾਨ ਜਪਣਾ ਸ਼ੁਰੂ ਕਰ ਦੇਵੀ ਗੱਲ ਬਣ ਜੂਗੀ سلسلہ ਬਣ ਜਾਂਦਾ ਹੈ ਕਬੀਰ ਦਾ ਢੰਗ ਇਹ ਭਗਤਾਂ ਦਾ ਢੰਗ ਇਹ ਹੈ ਚੁਕੇ ਭਗਤ ਭਾਵਨਾ ਨਾਲ ਭਰੇ ਹੋ ਸਨ ਪ੍ਰੇਮ ਨਾਲ ਭਰੇ ਹੋ ਸਨ ਤੇ ਉਹਨਾਂ ਬੰਦਿਆਂ ਨੂੰ ਇਹ ਤਰੀਕਾ ਸੁਖਹਿਣ ਲੱਗਦਾ ਹੈ ਪਰ ਜਿਹੜਾ ਤਾਰਕਿਕ ਹੋ ਬਹੁਤ ਹੀ ਤਰਕਬਾਜ਼ ਹੁੰਦੇ ਗੱਲ ਗੱਲ ਦੇ ਉੱਤੇ ਬਹੁਤੀ ਤਰਕ ਖੜੀ ਕਰੇ ਧੁੰਮ ਧਿਆਨ ਦੀ ਗੱਲ ਉਸ ਨੂੰ ਫੱਦੇ ਵੀ ਨਹੀਂ ਬਈ ਵਾਹਿਗੁਰੂ ਵਾਹਿਗੁਰੂ ਮੈਂ ਉੱਚ ਆਖਾਂ ਲੋਕੀ ਕੀ ਆਖਣਗੇ ਔਰ ਯਕੀਨ ਜਾਨੋ ਕੋਈ ਸ਼ਰਮ ਦੇ ਮਾਰੇ ਨਹੀਂ ਆਖਦੇ ਬਈ ਇਸ ਤਰ੍ਹਾਂ ਉਹ ਘਰ ਦੇ ਵਿੱਚ ਮੈਂ ਬੈਠ ਕੇ ਵਾਹਿਗੁਰੂ ਵਾਹਿਗੁਰੂ ਆਖਣ ਲੱਗਾ ਕਿਦਰ ਬੱਚੇ ਪਗਲਾ ਨਾ ਆਖ ਦੇਣ ਕਿਦਰ ਪਤਨੀ ਨਾ ਆਖ ਦੇ ਸਿਰ ਫਿਰ ਗਿਆ ਕਿ ਪੁਲਿਸ ਨੂੰ ਫੋਨ ਕਰੇ ਐਸਾ ਨਾ ਹੋਵੇ ਕੋਈ ਸ਼ਰਮ ਦੇ ਮਾਰੇ ਨਹੀਂ ਕਰਦਾ ਸਭ ਜਨਨ ਸੁਨ ਸਕੀਏ ਪ੍ਰਭ ਮਿਲਨ ਸਾਨੇ ਮਨ ਤਨ ਅਰਪ ਤਜ ਲਾਜ ਲੋਕਾਂ ਲੱਜਾ ਇੱਕ ਪਾਸੇ ਰੱਖਦੇ ਕੋਈ ਕੀ ਆਖੇਗਾ ਪੁੱਤਰ ਕੀ ਆਖਣਗੇ ਪਿਓ ਕੀ ਆਖੇਗਾ ਪਤਨੀ ਕੀ ਆਖੇਗੀ ਪੜੋਸੀ ਕੀ ਆਖੇਗੀ ਲੱਜਾ ਇੱਕ ਪਾਸੇ ਰੱਖਦੇ ਜੇ ਧਨ ਕਮਾਣ ਦੇ ਚ ਤੂੰ ਸ਼ਰਮ ਨਹੀਂ ਕਰਦਾ ਤੇ ਧਰਮ ਕਮਾਣ ਦੇ ਚ ਕਿਉਂ ਸ਼ਰਮ ਕਰਦਾ ਫਿਰ ਲੋਕਾਂ ਦੀ ਲਾਜ ਲੱਜਾ ਇੱਕ ਪਾਸੇ ਰੱਖਦੇ ਇਹ ਜਿਹੜੀ ਲੱਜਾ ਹੈ ਇਹ ਵੀ ਨਹੀਂ ਕੁਝ ਕਰਨ ਦੇਂ ਇਹ ਜਿਹੜੀ ਲੱਜਾ ਹੈ ਇਹ ਵੀ ਇਸ ਰੱਬ ਦੇ ਮਾਰਗ ਦੇਤੇ ਆਗਾਂ ਨਹੀਂ ਚੱਲਣ ਦੇ ਤੋ ਵਿਆਸ ਨੇ ਕਿਹਾ ਪੁੱਤਰ ਜਾਹ ਤੂੰ ਕਿਸੇ ਕੋਲ ਧੰਗ ਸਿੱਖ ਕਿਸੇ ਕੋਲ ਤਰੀਕਾ ਸਿੱਖ ਕਿਸੇ ਕੋਲ ਉਕਤੀ ਸਿੱਖ ਕਿਸੇ ਕੋਲ ਯੁਗਤੀ ਸਿੱਖ ਤੋ ਸ਼ੁਕਦੇਵ ਕਹਿਣ ਲਗਾ ਬਾਪੂ ਹੋਰ ਕਿੱਸੇ ਕੋਲ ਸਿੱਖਾਂ ਹਾਲਾਂਕਿ ਵਿਆਸ ਹਜ਼ਾਰਾਂ ਬੰਦਿਆਂ ਨੂੰ ਦੱਸਦਾ ਸਿੱਖ ਉਹਦੀ ਸੰਗਤ ਕਰਦੇ ਸਨ ਪਰ ਆਪਣੇ ਪੁੱਤਰ ਨੂੰ ਕਿਉਂ ਨਹੀਂ ਦੱਸਦਾ ਮੈਂ ਤਨੀ ਅਰਜ਼ ਕਰਦੇ ਹਾਂ ਸ਼੍ਰੀ ਕਾਚਾਰੀ ਵਿੱਚ ਵਿਸ਼ਵਾਸ ਨਹੀਂ ਬੱਜਦਾ। ਬਰੋਸਾ ਨਹੀਂ ਬੱਜਦਾ। ਜਿਸ ਤਰ੍ਹਾਂ ਡਾਕਟਰ ਆਪਣਾ ਇਲਾਜ ਨਹੀਂ ਕਰ ਸਕਦਾ। ਮੈਂ ਇੱਥੇ ਦੇਖਿਆ ਦਿੱਲੀ ਵਿੱਚ ਇੱਕ ਡਾਕਟਰ ਦੀ ਪਤਨੀ ਦਾ ਆਪਰੇਸ਼ਨ ਹੋਣਾ ਸੀ ਤੇ ਦੂਜਾ ਡਾਕਟਰ ਕਰ ਰਿਹਾ ਸੀ। ਤੇ ਆਖਿਰ ਮਿਤਰਾਚਾਰੀ ਕਰਕੇ ਕਿਦਮ ਮੈਂ ਪੁੱਛ ਲਿਆ। ਉਹ ਬਲਿਕ ਦੋ ਦਫਾ ਮੈਂ ਉਹ ਦਵਾਈ ਲੈਣਗੇ ਨਾਲ ਦੇ ਸ਼ਰਤ ਤੇ ਮੈਂ ਕਿਹਾ ਸੁਣਿਆ ਤੁਸੀਂ ਨਹੀਂ ਆਪਰੇਸ਼ਨ ਕੀਤਾ ਤੇ ਇਹ ਆਪਰੇਸ਼ਨ ਤੁਸੀਂ ਕਰਦੇ ਹੋ ਸਾਰਿਆਂ। ਤੁਹਾਡੀ ਪਤਨੀ ਦਾ ਕਿਸੇ ਹੋਰ ਨੂੰ ਕੀਤਾ ਕਨੇ ਗੈਨੀ ਤੁਹਾਡੇ ਕੋਲ ਕੀ ਹੱਥ ਖੋਲ ਗਿਆ ਚ ਹੁਣ ਆਪਣੀ ਪਤਨੀ ਸੀ ਤੇ ਕਿਦਰੇ ਲਾਪਰਵਾਹੀ ਹੋ ਜਾਂਦੀ ਕਿਉਂਕਿ ਥਣਗੈਲੀ ਭਈ ਆਪਣਾ ਆਪਣੇ ਬੰਦਾ ਜਿੱਥੇ ਜਿਤਨੀ ਨੇੜਤਾ ਹੋਵੇ ਉਥੇ ਉਤਨੀ ਅਨਗੈਲੀ ਆ ਜਾਂਦੀ ਕਦੀ ਬਗਵਰ ਮੁਤਾਲਾ ਕਰ ਲੈਣਾ ਉਥੋਂ ਮੈਂ ਅੰਦਾਜ਼ਾ ਲਾਇਆ ਦਾਰਸ਼ਨਿਕ ਵੀ ਹੈ ਫਲਸਫਰ ਵੀ ਇਹ ਮਨੋ ਵਿਗਿਆਨੀ ਵੀ ਹੈ ਨੈਰੋਲੋਜਿਸਟ ਨਹੀਂ ਇਹਨੇ ਮਨ ਦੀਆਂ ਰੁਚੀਆਂ ਨੂੰ ਪੜ੍ਹਿਆ ਕਿਨਨ ਜਿਹੜਾ ਆਪਰਾ ਹੈ ਨਾ ਦੂਜਾ ਉਥੇ ਤੇ ਅਸੀਂ ਪੂਰੇ ਸਾਲ ਰਹਾਨ ਸੁਚੇਤ ਹੁਣੇ ਆਪਣੀ ਰੋਜ਼ ਦਾ ਇਕੱਠ ਹੈ ਸਿਕਾ ਤੇ ਰੰਚਕ ਮਾਤਰ ਵੀ ਕਿਦਰੀ ਅਨਗੈੜੀ ਆ ਜਾਏ ਤੇ ਗਲਗੜਬੜ ਹੋ ਜਾਂਦੀ ਸੀ ਇਸ ਵਾਸਤੇ ਮੈਨੇ ਆਪਰੇਸ਼ਨ ਕਰਵਾਇਆ ਅਨਗੈੜੀ ਆਦੋਂਸ ਹੋ ਜਾਂਦੀ ਸੀ ਤੋਂ ਖਿਮਾ ਕਰਨੇ ਜਿੱਥੇ ਇਹ ਆਮ ਡਾਕਟਰ ਦੀ ਦੁਨੀਆ ਵਿੱਚ ਐਸਾ ਚੱਲਦਾ ਨਾ ਧਾਰਮਿਕ ਦੁਨੀਆ ਵਿੱਚ ਵੀ ਐਸਾ ਚੱਲਦਾ ਪਿਤਾ ਕਾਲੂ ਗੁਰੂ ਨਾਨਕ ਤੋਂ ਕੋਈ ਲਾਭ ਨਹੀਂ ਉਠਾ ਸਕਿਆ ਉਹਨੇ ਹੀ ਆਪਰੇਸ਼ਨ ਕਰ ਸਕਿਆ। ਔਰ ਇਸੇ ਤਰੀਕੇ ਨਾਲ ਕੰਸਣਿੰਗ ਲਾਭ ਉਠਾ ਸਕੇ ਸ੍ਰੀ ਕ੍ਰਿਸ਼ਨ ਤੋਂ। ਤ੍ਰਿਪਤਾ ਰੋਂਦੀ ਰਹੀ। ਕਹਿਂਦੀ ਰਹੀ ਪੁੱਤਰ ਸੁਦਾਈ ਹੈ। ਸੁਦਾਈ। ਵਿਆਸ ਤੋਂ ਸਾਰਾ ਜਗਤ ਲਾਭ ਉਠਾਉਂਦਾ ਹੈ ਸੁਖਦੇਵ ਨਹੀਂ ਉਠਾ ਸਕਿਆ। ਪੁੱਤਰ ਨਹੀਂ ਉਠਾ ਸਕਿਆ। ਬਹੁਤ ਨੇੜਤਾ ਜਿਹੜੀ ਹੈ ਨਾ ਕਈ ਵਾਰ ਗੱਲ ਨਹੀਂ ਬਣਦੀ। ਉਸ ਨੇੜਤਾ ਦੇ ਇਸ ਤਰ੍ਹਾਂ ਤਰ੍ਹਾਂ ਦੇ ਖਿਆਲ ਸਾਹਮਣੇ ਬਾਧਾ ਬਣ ਜਾਂਦੇ ਨੇ। ਪੁੱਤਰ ਹੈ, ਬਈ ਪਿਓ ਹੈ, ਕਿ ਭਰਾ ਹੈ, ਪਤਨੀ ਹੈ। ਇਹ ਸੰਬੰਧ ਹੀ ਐਸੇ دیوار ਦੀ ਤਰ੍ਹਾਂ ਖੜੇ ਹੋ ਜਾਂਦੇ ਨੇ ਕੁਝ ਗੱਲ ਨਹੀਂ ਬਣਦੀ ਤੇ ਔਰ ਜਿਨ੍ਹਾਂ ਨੇ ਕਦੀ ਇਸ ਹਨ ਦਾ ਸੀਸਰਾ ਮੇੜਿਓਂ ਦੇਖਿਆ ਉਹਨਾਂ ਨੇ ਜ਼ਰੂਰ ਮਹਿਸੂਸ ਕੀਤਾ ਹੋਵੇਗਾ ਤੋ ਸੁਪਰੀਵ ਪੁੱਛਦਾ ਹੈ ਬਾਪੂ ਤੂੰ ਪਰ ਮੈਂ ਕਿੱਥੇ ਜਾਵਾਂ ਵੀ ਜਨਕ ਬੋਲਦਾ ਜਨਕ ਤੈਨੂੰ ਦੱਸੇਗਾ ਸੁਖਦੇਵ ਕਹਿੰਦਾ ਜਨਕ ਉਹ ਰਾਜਾ ਜਿਹਦਾ ਸੋਨੇ ਦਾ সিংহাসਨ ਹੈ ਔਰ ਸੁਣਿਆ ਸੋਨੇ ਦੇ ਭਾਂਡੇ 'ਚ ਹੀ ਰੋਟੀ ਖਾਂਦਾ ਔਰ ਸੁਣਿਆ ਕਦੀ ਕਦੀ ਨਿਤ ਵੀ ਵੇਖ ਲੈਂਦਾ ਐਸਾ ਪੁਰਸ਼ ਓ ਮੈਨੂੰ ਧੰਗ ਦਾ ਸੇਗਾ ਨਾਮ ਜਪਣ ਦਾ ਸੁਣਤ ਜੋੜਨ ਦਾ ਵਿਆਸ ਕੰਡ ਦੇ ਹਾਂ ਉਹੀ ਤਨਵਸ ਤੂੰ ਜਾ ਹੁਣ ਚੱਲ ਗਿਆ ਇਹਨੇ ਰਸਤੇ ਚ ਨਦੀ ਤੇ ਇਸ਼ਨਾਨ ਕੀਤਾ ਹੁਣ ਚੁੱਕਣ ਗੁਰੂ ਭਾਵਨਾ ਨਾਲ ਜਾ ਰਿਹਾ ਜਿਹ ਪਿਓ ਜੋ ਭੇਜ ਰਿਹਾ ਬਈ ਗੁਰੂ ਹੈ ਤੇ ਜਾ ਉਹਨੂੰ ਗੁਰੂ ਬਣਾ ਤਾ ਹੁਣ ਗੁਰੂ ਕੋਲ ਜਾਣਾ ਤੋ ਫਿਰ ਉਹਨੇ ਨਦੀ 'ਚ ਦਸਤਿਤ ਇਸ਼ਨਾਨ ਕੀਤਾ। ਪਵਿੱਤਰ ਭਾਵਨਾ ਨਾਲ ਪਵਿੱਤਰ ਥਾਂ ਨਾਲ ਜਾਣਾ। ਜਿਉਂ ਪਹੁੰਚਿਆ ਨਾ ਮਹਿਲਾਂ ਦੇ ਦਵਾਰ ਤੇ ਤੇ ਜਿਹੜਾ ਸੰਤਰੀ ਖੜਾ ਸੀ ਪਹਿਰੇਦਾਰ ਉਹਨੇ ਪਹਿਚਾਨ ਲਿਆ। ਬਈ ਵਿਆਸ ਦਾ ਪੁੱਤਰ ਹੈ, ਸੁਖਦੇਵ ਹੈ, ਵਕਤ ਦਾ ਵੱਡਾ ॠषि। ਉਹਨੇ ਸਨਮਾਨ ਕੀਤਾ, ਪ੍ਰਣਾਮ ਕੀਤਾ। ਤੇ ਸੁਖਦੇਵ ਪੁੱਛਦਾ ਦਵਾਰਪਾਲ ਤੋਂ ਜਨਕ ਕਿੱਥੇ ਹੈ? ਤੇ ਦਵਾਰਪਾਲ ਕਹਿੰਦਾ ਰਸੋਈ ਦੇਚ ਨੇ ਭੋਜਨ ਛਕਦੇ। ਕੁਛ ਨਾਮ ਕਰਕੇ ਆਇਆ ਸੁਨਿਤ ਗਿੱਲੀ ਲੰਗੋਤੀ ਉਹਨੇ ਉੱਥੇ ਦਵਾਰ ਤੇ ਰੱਖ ਦਿੱਤੇ ਉਹ ਤੁੰਬੜੀ ਤੇ ਛੋਟੀ ਵੀ ਰੱਖ ਦਿੱਤੇ ਇਹ ਅੰਦਰ ਚਲਾ ਗਿਆ ਤੇ ਜੋਂ ਜਾਂਦਾ ਰਸੋਈ ਦੇ ਵਿੱਚ ਕੀ ਦੇਖਦਾ ਹੈ ਸੋਨੇ ਦੇ ਬਰਤਨ ਤੇ ਹਜ਼ਾਰਾਂ ਤਰ੍ਹਾਂ ਦੇ ਸਿਲਸਿਲੇ ਉਸ ਰਸੋਈ ਦੇ ਵਿੱਚ ਰੌਣਕ ਦੇਖ ਕੇ ਹੀ ਡੰਗ ਰਹਿ ਗਿਆ ਪਹਿਲੇ ਤੇ ਇਹ ਰਸੋਈ ਹੈ ਕਿ ਰਸੋਈ ਪੂਰਾ ਮਹਿਲ ਪਹਿਲੇ ਤੇ ਹੀ ਡੰਗ ਰਹਿ ਗਿਆ ਫਿਰ ਤਰ੍ਹਾਂ ਤਰ੍ਹਾਂ ਦੇ ਪਕਵਾਨ ਜਨਕ ਦੇ ਅੱਗੋਂ ਤੇ ਸੁਖਦੇਵ ਕਹਿੰਦਾ ਸੁੱਕੀ ਰੋਟੀ ਖਾ ਕੇ ਮਨ ਵਿੱਚ ਵਿਕਾਰ ਪੈਦਾ ਹੋ ਜਾਂਦੇ ਨੇ ਇਹ ਤਰ੍ਹਾਂ ਤਰ੍ਹਾਂ ਦੇ ਭਗਵਾਨ ਛਕਣ ਵਾਲਾ ਬੰਦਾ ਕੀ ਖਾਤਨਾ ਮਜਬਦਾ ਹੋਏਗਾ ਕਿ ਉਹਨੇ ਗਲਤ ਥਾਂ ਤੇ ਬੈਠ ਬਹੁਤ ਗਲਤ ਥਾਂ ਤੇ ਬੈਠ ਦੇ ਪਰ ਅੰਦਰ ਸ਼ਰਧਾ ਨਹੀਂ ਬਜੀ ਉੱਠ ਖੜਾ ਤੇ ਜਿਉਂ ਉੱਠ ਖੜਾ ਹੋਇਆ ਤੇ ਜਨਤ ਰੋਖਦਾ ਵੀ ਰਿਸ਼ੀ ਜੀ ਆਏ ਤੇ ਚੱਲ ਪਰ ਕੋਈ ਰੱਬ ਦੀ ਗੱਲ ਕਰੋ ਪ੍ਰਮਾਤਮਾ ਦੀ ਗੱਲ ਕਰੀਏ ਚਰਚਾ ਕਰੀਏ ਸੁਖਦੇਵ ਨੇ ਸਿੱਧਾ ਹੀ ਕਹਿਤਾ ਰੱਬ ਦੀ ਗੱਲ ਆਉਂਦੀ ਹੈ ਰੱਬ ਦੇ ਪਿਆਰਿਆਂ ਨਾਲ ਤੇਰੇ ਵਰਗੇ ਮਾਇਆਧਾਰੀਆਂ ਨਾਲ ਤੂੰ ਰੋਟੀ ਵੀ ਸੋਨੇ ਦੇ ਪਾਣੀ ਚ ਖਾਣਾ ਤੇ 36 ਪ੍ਰਕਾਰ ਦੇ ਭੋਜਨ ਛਕਣਾ ਕੀ ਖਾਕ ਨਾਮ ਜਪਦਾ ਉਹਨੇ ਦਾ ਮੇਰਾ ਬਾਪੂ ਬੋਲਾ ਹੀ ਨਹੀਂ ਬਿਲਕੁਲ ਬਿਲਕੁਲ ਨਹੀਂ ਚਾਹੇ ਪੋਸ਼ਣ ਕਰ ਜਾਣਤ ਨਹੀਂ ਕਿਹਾ ਬਈ ਮੈਂ ਇਹ ਆਖਿਆ ਕੁਝ ਬੈਠੀਏ ਰੱਬ ਦੀ ਚਰਚਾ ਕਰੀਏ ਮੈਂ ਨਾਮ ਜਪਦਾ ਜਾਂ ਨਹੀਂ ਜਪਦਾ ਮੈਂ ਇਸ ਤਰ੍ਹਾਂ ਤਾਂ ਕੋਈ ਦਾਵਾ ਨਹੀਂ ਕੀਤਾ ਵੀ ਰੱਬ ਦੀ ਚਰਚਾ ਕਰੀਏ ਪ੍ਰਮਾਤਮਾ ਦੀ ਗੱਲ ਕਰੀਏ ਬੈਠ ਕਿਸ਼ੂਪਦੇਵ ਕਹਿੰਦਾ ਤੇਰੇ ਕੋਲ ਕੀ ਪ੍ਰਮਾਤਮਾ ਦੀ ਗੱਲ ਸੁਣਨੀ ਤੂੰ ਇਨਾਂ ਮਾਇਆ ਧਾਰੀ ਤੇ ਜਨਕ ਕਹਿੰਦਾ ਚਲੋ ਨਹੀਂ ਸੁਣੀ ਤੇ ਕਮ ਸੇ ਕਮ ਸੁਣਾ ਲਈ ਤੂੰ ਸੁਣ ਫਿਰ ਤੇਰੇ ਕੋਲ ਸੁਣਦੇ ਤੂੰ ਸੁਣ ਜੇ ਮੇਰੇ ਕੋਲ ਸੁਣਨ ਵਿੱਚ ਤੈਨੂੰ ਇਨਕਾਰ ਹੈ ਇਤਰਾਜ਼ ਹੈ ਤਾਂ ਮੈਨੂੰ ਕੋਈ ਇਤਰਾਜ਼ ਨਹੀਂ ਤੂੰ ਸੁਣਾ ਸ਼ਾਇਦ ਮੇਰੀ ਕੋਈ ਗੱਲ ਬਣੇ ਬੜੀ ਨਿਰਮਾਨਤਾ ਬੜੀ ਬਰੀ ਸੁਖਦੇਵ ਬੈਠ ਤੇ ਗਿਆ ਉਹ ਗੱਲ ਨਾ ਫੁਰੇ ਉਹਨੂੰ ਕੋਈ ਇਤਨੇ ਚ ਕੀ ਹੋਇਆ ਉਹਦਾ ਸੰਤਰੀ ਸੀ ਨਾ ਦੁਆਰਬਾਲ ਉਹ ਭਜੇ ਹੋਇਆ ਤੇ ਕਹਿੰਦਾ ਰਾਜਨ ਮੈਦਾਨਾਂ ਨੂੰ ਅੱਗ ਲੱਗ ਗਈ ਤੋ ਰਾਜਨ ਕਿਹਾ ਛਾ ਤੂੰ ਜਾ ਸੀ ਰਿਸ਼ੀ ਨਾਲ ਥੋੜੀ ਦੀਆਂ ਚਰਚਾ ਕਰਨ ਤੇ ਸੁਖਦੇਵ ਤੇ 당ਗ ਰਹੇ ਰਹੇ ਬਹਿਣ ਅੱਗ ਲੱਗੀ ਕਿ ਇਹਦਾ ਚਹਿਰਿਆ ਉਸੇ ਤਰੀਕੇ ਨਾਲ ਕੋਈ ਫਰਕ ਨਹੀਂ ਪਿਆ ਤੇ ਜਨਕ ਕਹਿੰਦਾ ਅੱਛਾ ਸੁਬਦੇ ਫਿਰ ਕਰ ਕੋਈ ਗੱਲ ਪਰਮਾਤਮਾ ਦੀ ਉਹ ਦਵਾਰ ਪਾਰ ਫਿਰ ਪਜਿਆ ਤੇ ਕਹਿੰਦਾ ਰਾਜਨ ਉਹ ਅੱਗ ਵੱਧ ਗਈ ਅੱਧਾ ਮਹਿਲ ਉਸ ਦਿਨ ਭੇਟ ਦੇ ਚਾਵੇ ਜਨਕ ਕਹਿੰਨ ਕੋਈ ਨਹੀਂ ਇੱਕ ઋષਿ ਦਾ ਪੁੱਤਰ ਔਰ ઋષਿ ਦੇ ਰੂਪ ਵਿੱਚ ਮੇਰੇ ਕੋਲ ਬੈਠਾ ਕੋਈ ਨਹੀਂ ਜੋ ਕਿੰਨੇ ਵੱਡੇ ॠषि ਦਾ ਪੁੱਤਰ ਤੇ ਪੁੱਤਰ ਵੀ ॠषि ਹੋਵੇ ਉਹ ਮੇਰੇ ਕੋਲ ਬੈਠਾ ਹੋ। ਤੇ ਇਹਨੂੰ ਛੱਡ ਕੇ ਮੈਂ ਅਗ ਦਾ ਸਵਾਗਤ ਕਰਨ ਵਾਸਤੇ ਨਹੀਂ ਜਾ ਸਕਦਾ। ਇਹ ਮਹਾਨ ਮਨੁੱਖ ਬੈਠਾ। ਬੜਾ ਮਹਾਨ ਮਨੁੱਖ ਬੈਠਾ। ਪਰ ਉਸ ਦੁਆਰਪਾਲ ਨੇ ਕਹਿ ਦਿੱਤਾ ਰਾਜਨ ਅੱਗੇ ਬਹੁਤ ਵੱਧ ਗਰੀ। ਜਿੱਥੇ ਮੈਂ ਖੜਾ ਪਹਿਰਾ ਦੇ ਰਿਹਾ ਉਸ ਪਾਸੇ ਵੀ ਲਪਟਾਂ ਉੱਦੀ ਆਉਣ ਲੱਗ ਪਈ। ਤੇ ਸੁਖਦੇਵ ਕਹਿੰਦਾ ਉਸ ਪਾਸੇ ਵੀ ਲਪਟਾਂ ਆਉਣ ਲੱਗ ਪਈਆਂ ਭੱਜ। ਤੇ ਜਨਕਿੰਦ ਕਿਉਂ ਭਜੇ? ਰਿਸ਼ੀ ਜੀ ਭੱਜੇ ਕਿਉਂ ਜਾਂਦੇ ਹੋ ਅਖੰਡ ਲਗਾ ਤੂੰ ਤੇ ਰਾਜਾ ਹੈ ਨਾ ਤੇ ਮੇਰੇ ਕੋਲ ਤੇ ਇੱਕੋ ਹੀ ਲੰਗੋਟੀ ਉੱਥੇ ਮੈਂ ਛੱਡ ਆਇਆ ਕਿਦਰੇ ਜਲ ਗਈ ਤੇ ਫਿਰ ਇੱਕੋ ਹੀ ਤੂੰ ਬੜੀ ਤੋ ਉਸ ਵਕਤ ਜਨਕ ਕਹਿੰਦੇ ਨੇ ਗੱਲ ਸੁਣ ਮਾਇਆ ਧਾਰੀ ਕੌਣ ਹੈ ਬਸ ਐਦਾ ਫੈਸਲਾ ਹੁਣ ਤੂੰ ਕਰ ਜਿਸ ਦੇ ਇਹਨੇ ਮਹਿਲ ਜਲ ਰਹੇ ਹੋ ਉਹਨੂੰ ਭਾਜੜ ਨਹੀਂ ਪਈ ਤੇ ਜਿਹਦੀ ਲੰਗੋਟੀ ਅਜੇ ਸੜੀ ਵੀ ਨਹੀਂ ਭਾਜਣਾ ਪਹਿਲੇ ਪੈ ਗਈ ਅੰਦਾਜ਼ਾ ਲਾ ਕੌਣ ਫਸੇ ਤੂੰ ਜਿੰਨਾ ਇਸ ਲੰਗੋਟੀ 'ਚ ਫਸਿਆ ਹੋਇਆ ਹੈ ਓਨਾ ਹੀ ਮੈਂ ਇਸ ਮਹਿਲਾ 'ਚ ਨਹੀਂ ਫਸਿਆ ਅੰਦਾਜ਼ਾ ਲਾ। ਔਰ ਇਹ ਲੰਗੋਟੀ ਤੇਰੀ ਮੇਰੇ ਮਹਿਲਾ ਨਾਲੋਂ ਜ਼ਿਆਦਾ ਕੀਮਤੀ ਹੈ। ਐ ਰਹੀ ਸੀ ਥੋੜੀ ਜਿਹੀ ਇੰਚਾਰ ਕਰ। ਤੇਰੀ ਇਹ ਲੰਗੋਟੀ ਮੇਰੇ ਸੋਨੇ ਦੇ ਭਾਂਡਿਆਂ ਨਾਲੋਂ ਜ਼ਿਆਦਾ ਕੀਮਤੀ ਹੈ। ਕਿਉਂ? ਕਿ ਜਲਦੇ ਹੋਏ ਸੋਨੇ ਨੇ ਮਹਿਲਾ ਨੇ ਮੈਨੂੰ ਨਹੀਂ ਭਾਜਣਾ ਪਾਇਆ ਲੰਗੋਟੀ ਨੇ ਤੈਨੂੰ ਭਾਜੜ ਪਾਇਆ। ਮਹਿਲ ਮੇਰਾ ਅੱਧਾ ਜਲ ਗਿਆ ਭਾਜੜ ਨਹੀਂ ਪਈ ਲੰਗੋਟੀ ਤੇਰੀ ਜਲੀ ਨਹੀਂ। ਤਾਂ ਵੀ ਭਾਜੜ ਤੈਨੂੰ ਪਹਿ ਗਈ ਹੈ ਤੇ ਰਿਸ਼ੀ ਤੂੰ ਖੁਦ ਸੋਚ ਲੈ ਲੰਗੋਟੀ ਤੇਰੀ ਕਿੰਨੀ ਕੀਮਤੀ ਹੈ ਤੂੰ ਸੋਚਿਆ ਹੀ ਨਹੀਂ ਵਿਚਾਰੇ ਹੀ ਨਹੀਂ ਆਖੂ ਕੁਲੀ ਸੁਖਦੇਵ ਹਾਂ ਕਿ ਤੇ ਮਹਿਲਾ ਨਾਲੋਂ ਇਹ ਲੰਗੋਟੀ ਬਹੁਤ ਕੀਮਤੀ ਹੈ ਕਿਉਂ ਕਿ ਮਹਿਲਾ ਵੀ ਇਸ ਨੂੰ ਇਤਨੀ ਪਕੜਨੇ ਜਿੰਨੀ ਪਕੜ ਮੈਨੂੰ ਇਸ ਲੰਗੋਟੀ ਦੀ ਹੈ ਔਰ ਇਹ ਲੰਗੋਟੀ ਦੀ ਕਿੰਨੀ ਪਕੜ ਜਦ ਮੇਰੀ ਸੁਰਤ ਦੇ ਚ ਹੈ ਤੇ ਮੇਰੀ ਸੁਰਤ ਨਾਮ ਨਾਲ ਕਿਸ ਤਰ੍ਹਾਂ ਜੁੜੇ ਨਿੱਕੀ ਜੀਆਂ ਗੱਲ ਵਿੱਚ ਜਨਕ ਨੇ ਸਮਝਾਇਆ ਉਤੇ ਪਸੇ ਨਿਕੀਆਂ ਨਿਕੀਆਂ ਚੀਜ਼ਾਂ ਨੇ ਤੈਨੂੰ ਰੋਕੇ ਮੈਨੂੰ ਵੱਡੀਆਂ ਚੀਜ਼ਾਂ ਨੇ ਵੀ ਨਹੀਂ ਰੋਕੇ ਗੱਲ ਛੱਡੋ ਇੰਨੀ ਹੈ ਸੁਰਤ ਜਿਹੜੀ ਹੈ ਨਾ ਬਹੁਤ ਨਿਕੀਆਂ ਨਿਕੀਆਂ ਚੀਜ਼ਾਂ ਨੇ ਸਾਨੂੰ ਰੋਕ ਰੱਖਿਆ ਵੱਡੀਆਂ ਦੀ ਤੇ ਗੱਲ ਛੱਡੋ ਦਰਿਆਵਾਂ ਦੇ ਵਹਿਣ ਕਈ ਦਫਾ ਚਟਾਨਾਂ ਕਰਕੇ ਰੁਕਦੇ ਨੇ ਕੰਕਰਾਂ ਕਰਕੇ ਨਹੀਂ ਪਰ ਸਾਡੀ ਸੁਰਤ ਦਾ ਵੇਚ ਨਿਕਿਨਕੇ ਪਥਰਾਂ ਨੇ ਰੋਕ ਰੱਖਿਆ ਬਿਲਕੁਲ ਨਿਕੀਆਂ ਨਿਕੀਆਂ ਚੀਜ਼ਾਂ ਨੇ ਕਦੀ ਬਗੌੜ ਮੁਤਾਲਾ ਕਰਕੇ ਵੇਖਣਾ ਨਾਮ ਨਾਲ ਸੁਰਤ ਨਹੀਂ ਕੋਈ ਜੁੜਦੀ ਅੱਗੋਂ ਪਹਾੜ ਨਹੀਂ ਨਿਕੀਆਂ ਨਿਕੀਆਂ ਚੀਜ਼ਾਂ ਉਹ ਸੁਖਦੇਵ ਦੀ ਲੰਗੋਟੀ ਤੋਂ ਜ਼ਿਆਦਾ ਨਹੀਂ ਹੋਣਗੀ ਬਸ ਉਨੀ ਹੀ ਕੋਈ ਨਹੀਂ ਸੁਰਤ ਨੂੰ ਅਗਾ ਜਾਂਦੇ ਉਹ ਨਹੀਂ ਸ਼ਰਤਾਂ ਨੂੰ ਜੁੜਨ ਦੇਣੀਆ ਤਾਂ ਫਿਰ ਰੋ ਪਿਆ ਸਕਦੇ ਕਹਿੰਦਾ ਰਾਜਨ ਮੈਂ ਤੁਹਾਨੂੰ ਆਉਂਦਿਆਂ ਵੀ ਰਾਜਨ ਕਿਹਾ ਤੇ ਹੁਣ ਵੀ ਪਰ ਹੁਣ ਮੈਂ ਤੁਹਾਨੂੰ ਗੁਰੂ ਕਹਿਣਾ ਮੈਨੂੰ ਸਿੱਖਿਆ ਦੀਕਸ਼ਾ ਦੇਵੋਗੇ ਜਨ ਕਹਿੰਦਾ ਹਾਂ ਜਦੋਂ ਯੋਗ ਹੋਵੇ ਅਜੇ ਨਹੀਂ ਤੋ ਯੋਗ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਇਸ਼ਾਰਾ ਮਿਲਦਾ ਹੈ ਕਿ ਝੂਠ ਹਨ ਝੂਠ ਪਰੇਸ਼ਰ ਉਪਰ ਕਿਨ ਮੰਨਵਾ ਤਿਲ ਨਾ ਲਾਉਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖਿਆ ਜੋਗ ਹੋਏਗਾ ਤੁਰ ਸੁਖਦੇਵ ਨੂੰ ਮਹਿਸੂਸ ਹੋਇਆ ਹੰਕਾਰੀ ਰਿਸ਼ੀ ਹੋਣ ਦਾ ਮਾਣ ਤੇ ਉਹ ਮੇਰਾ ਰਿਸ਼ੀ ਹੰਕਾਰ ਹੈ ਰਸੋਈ ਦਾ ਜਿਹੜਾ ਪਿਛੋਕੜ ਸੀ ਨਾ ਪਿਛਵਾੜ ਉੱਥੇ ਜਾ ਬੈਠ ਤੇ ਜਨੰਦ ਦੇ ਘਰੋਂ ਸੈਂਕੜੇ ਸਾਧੂ ਸੰਤ ਰੋਜ਼ ਭੋਜਨ ਛਕਦੇ ਸਨ ਤੇ ਭੋਜਨ ਛਕਾਉਣ ਦਾ ਤਰੀਕਾ ਇਸੀ ਪਤਲਾਂ ਵਿੱਚ ਤਨ ਹਿੰਦੁਸਤਾਨ ਵਿੱਚ ਕਦੀ ਕਦੀ ਬੜੇ ਬੜੇ ਭੰਡਾਰਿਆਂ ਦੇ ਦੇਖਣ ਨੂੰ ਮਿਲਣਗੇ ਪਤਲਾ ਦੀਆਂ ਥਾਲੀਆਂ ਬਣਆਂਗੀਆਂ ਪਤਲਾ ਦੇ ਕੋਲੇ ਬਣੰਦੇ ਐ ਅੱਜ ਵੀ ਹਨ ਬੜੇ ਬੜੇ ਮੰਦਿਰਾਂ 'ਚ ਜਿੱਥੇ ਲੱਖ ਲੱਖ 50 50 ਹਜ਼ਾਰ ਬੰਦਾ ਭੋਜਨ ਛੱਕੇ ਫਰੀ ਹੋਈ ਕਰਨਾ ਪੈਂਦਾ 400 ਸਾਲਾ ਜਦ ਗੁਰਪ੍ਰਭੂ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਜਨਮ ਦਿਨ ਮਨਾਇਆ ਹੋਏ ਸਮਾਪਤੀ ਕਰਦੇ ਆ ਤਾਂ ਹੁਣ 22 ਲੱਖ ਬੰਦਾ ਅੰਮ੍ਰਿਤਸਰ ਪਹੁੰਚਿਆ ਪਰ ਇਹਨਾਂ ਪਤਲਾ ਨਾਲ ਕੰਮ ਚੱਲਦਾ ਹੁਣ ਬਾਹਲੀ ਨਾਲ ਵਾਸਤੇ ਬਾਹਲੀ ਨਾਲ ਪਾਡੇ ਤੋਂ ਪਤਲਾ ਨਾਲ ਕੰਮ ਚਲਾਇਆ ਛੇਤੀ ਗਲ ਮੰਨਦਾ ਤੋ ਜਨਗਰੇ ਘਰ ਲੰਗਰ ਹੁੰਦਾ ਸੀ ਰੋਜ਼ ਸਾਧੂ ਸੰਤਾਂ ਤੋਂ ਬਦਲਾ ਨਾਲ ਕੰਮ ਚਲਾਉਂਦਾ ਸੀ ਰਸੋਈ ਦੇ ਪਿੱਛੇ ਜਾ ਬੈਠਾ ਜਾਪ ਉਸਨੇ ਆਰੰਭ ਕਰ ਦਿੱਤਾ ਉਹ ਝੂਠ ਉਸ ਦੇ ਉੱਤੇ ਛੁੱਟੀ ਜਾਂਦੀ ਰਹੀ ਝੂਠ ਹਨ ਝੂਠ ਪਰੇਸ਼ਰ ਉੱਪਰ ਖਿਨ ਮੰਨਵਾ ਤੇ ਨੰਦੁ ਲਾ ਇਹ ਨਾਮੇਰ ਮਾਣ ਹੋ ਗਿਆ ਪਹਿਲੇ ਨਿੱਕੀਆਂ ਗੱਲ ਤੇ ਅਗ ਬਗੋਲਾ ਉੱਜਾਂਦਾ ਸੀ ਪਰ ਅੱਜ ਕੋਈ ਝੂਠ ਉੱਪਰ ਸੁਟਦਾ ਤੇ ਤਾਂ ਵੀ ਚੁੱਪ ਠੀਕ ਕੋਈ ਨਹੀਂ ਝੂਠ ਆਖਰ ਜਨਕ ਦੀ ਰਸੋਈ ਦੀ ਹੈ ਝੂਠ ਆਖਰ ਜਨਕ ਦੇ ਮਹਿਲਾਂ ਦੀ ਉਸ ਪੁਰਸ਼ ਦੇ ਮਹਿਲਾਂ ਦੀ ਹੈ ਜਿਸ ਦੇ ਅੰਦਰ ਮਹਿਲਾ ਦੀ ਵੀ ਪਕੜ ਨਹੀਂ ਔਰ ਉਸ ਬੰਦੇ ਤੇ ਝੂਠ ਪਹਿਣੀ ਚਾਹੀਦੀ ਹੈ ਜਿਹਨੂੰ ਲੰਗੋਟੀ ਦੀ ਵੀਤ ਨਹੀਂ ਪਕੜਾ ਸ਼ਰਮਸਾਜ਼ ਕਰਨ ਪਤਲਾਂ ਦੇ ਥੱਲੇ ਦੱਬ ਗਿਆ ਪਤਲਾਂ ਦਾ ਢੇਰ ਇਤਨਾ ਉੱਚਾ ਹੋ ਗਿਆ ਉਹ ਵਿੱਚੇ ਦੱਬ ਕੇ ਰਹੇ ਤੇ ਜਾਪ ਆਰੰਭ ਜਦ ਢੇਰ ਬਹੁਤ ਹੋਇਆ ਤੇ ਪੱਤੇ ਚੁੱਕੇ ਜਾਂਦੇ ਹੁੰਦੇ ਸਨ ਅੱਜ ਜਦ ਸਫਾਈ ਕਰਨ ਵਾਲੇ ਪਤਿਆਂ ਨੂੰ ਚੁੱਕਣ ਆਏ ਤੇ ਜਨਤਰੀ ਉੱਥੇ ਖੜਾ ਤੇ ਕੰਨ ਢੰਗ ਨਾਲ ਪੱਤੇ ਚੁੱਕਣਾ ਇਨ੍ਹਾਂ ਪਤਿਆਂ ਦੇ ਤੱਲੇ ਕੋਈ ਮਹਾਰਿਸ਼ੀ ਬੈਠਾ ਇਨ੍ਹਾਂ ਝੂਠੇ ਪਤਲਾਂ ਦੇ ਨਾਲ ਇੱਕ ਐਸਾ ਪੁਰਸ਼ ਪਵਿੱਤਰ ਹੋ ਗਿਆ ਜੋ ਦੇਖ ਕੇ ਵੀ ਹੈਰਾਨਗੀ ਹੁੰਦੀ ਹੈ ਇਹ ਤੇ ਉੱਪਰ ਪਈਏ ਝੂਠ ਪਰ ਗਜ਼ਬ ਦੀ ਗੱਲ ਹੈ ਮਨ ਦੇ ਉੱਤੇ ਜਿੰਨੀ ਝੂਠ ਪਈ ਸੀ ਸਰੀਰ ਉੱਤੇ ਬੜਾ ਪਵਿੱਤਰ ਮਨੁੱਖ ਬੈਠਾ ਇਨ੍ਹਾਂ ਝੂਠੇ ਪਤਲਾਂ ਦੇ ਤੰਦ ਇਸ ਝੂਠ ਦੇ ਥੱਲੇ ਇੱਕ ਮਹਾਨ ਆਤਮਾ ਬੈਠੀ ਹੈ ਢੰਗ ਨਾਲ ਪਤਲ ਚੁਕਨੇ ਖਰਾਸ਼ ਨਾ ਪਹੁੰਚੇ ਝੋਟ ਨਾਲ ਲਗੇ ਪੱਤੇ ਸਹਜੇ ਸਹਜੇ ਹਟਾਏ ਗਏ ਥੱਲੇ ਸਮਾਦੀ ਚ ਬੈਠਾ ਸੀ ਲੇਨ ਬੈਠਾ ਸੀ ਜਨਕ ਨੇ ਉਠਾ ਕੇ ਗਲ ਨਾਲ ਲਾਇਆ ਆਖਿਆ ਹਾਂ ਜਦ ਹੁਣ ਤੈਨੂੰ ਲੰਗੂਟੀ ਦੀ ਪਕੜ ਨਹੀਂ ਰਹੀ ਹੁਣ ਤੈਨੂੰ ਮਹਿਲਾ ਦੀ ਪਕੜ ਨਹੀਂ ਔਰ ਹੁਣ ਤੂੰ ਜੀਵਨ ਮੁਕਤ ਹੁਣ ਤੈਨੂੰ ਸੰਸਾਰ ਦੀ ਕੋਈ ਚੀਜ਼ ਪਕੜ ਨਹੀਂ ਸਕਦੇ ਤੂੰ ਹਰ ਚੀਜ਼ ਦੇ ਕੋਲੋਂ ਲੰਘ ਜਾਏਗਾ ਇਹ ਜੰਗ ਲੰਘ ਜਾਏਗਾ ਜਿਵੇਂ ਦਰਿਆ ਲੰਘ ਜਾਂਦਾ ਹੈ ਕਿ ਜਨਕ ਨੇ ਉਸ ਨੂੰ ਕਥਾ ਸੁਣਾਈ ਦਰਿਆ ਲੰਘ ਜਾਂਦਾ ਹੈ ਧੁੰਦ ਰਿਆ ਸ਼ਮਸ਼ਾਨ ਘਾੜ ਦੇ ਕੋਲੋਂ ਲੰਘ ਜਾਂਦਾ ਹੈ ਇੱਕ ਬਗੀਚੇ ਦੇ ਕੋਲੋਂ ਲੰਘ ਜਾਂਦਾ ਹੈ ਉਜਾਰ ਦੇ ਕੋਲੋਂ ਲੰਘ ਜਾਂਦਾ ਹੈ ਬਾਜ਼ਾਰਾਂ ਦੀ ਰੌਣਕ ਦੇ ਕੋਲੋਂ ਲੰਘ ਜਾਂਦਾ ਹੈ ਸ਼ਹਿਰਾਂ ਤੇ ਕਸਬਿਆਂ ਦੇ ਕੋਲੋਂ ਵੀ ਲੰਘ ਜਾਂਦਾ ਹੈ ਕਿਧਰੇ ਰੁਕਦਾ ਨਹੀਂ ਜੇ ਮਰਗੜ ਘਾੜ ਦੇ ਕੋਲੋਂ ਲੰਘਦਾ ਹੈ ਤਾਂ ਰੋਂਦਾ ਨਹੀਂ ਜੇ ਫੁੱਲਾਂ ਦੇ ਬਗੀਚਿਆਂ ਦੇ ਕੋਲੋਂ ਲੰਘਦਾ ਹੈ ਦਰਿਆ ਉੱਥੇ ਹੱਸਦਾ ਨਹੀਂ ਮੁਸਕਰਾਉਂਦਾ ਨਹੀਂ ਉਹਦੀ ਆਪਣੀ ਰਵਾਨੀ ਹੈ ਜੇ ਸ਼ਹਿਰਾਂ ਦੇ ਕੋਲੋਂ ਲੰਘਦਾ ਹੈ ਤਾਂ ਸ਼ੋਰ ਨਹੀਂ ਕਰਦਾ ਜੇ ਸੁਨਸਾਨ ਰਸਤਿਆਂ 'ਚੋਂ ਲੰਘਦਾ ਹੈ ਉਹਦੀ ਸ਼ਮਸ਼ਾਨੀ ਵਿੱਚ ਕੋਈ ਉਦਾਸੀ ਨਹੀਂ ਪੈਦਾ ਹੁੰਦੀ ਕੋਪਰਾਮਤਾ ਨਹੀਂ ਪੈਦਾ ਹੁੰਦੀ ਉਹਦਾ ਵਹਿਣ ਜਾ ਰਹੀ ਹੈ ਚੈਨ ਉਦੋਂ ਹੀ ਮਿਲਦਾ ਜਦ ਸਾਗਰ ਵਿੱਚ ਲੇਨ ਜਨਕ ਨੇ ਕਥਾ ਸੁਣਾਈ ਹੁਣ ਤੇਰੀ ਜੀਵਨ ਦੀ ਧਾਰਾ ਚ ਇਹਨਾਂ ਰਸਤੇ 'ਚ ਬਜ਼ਾਰ ਆਉਂ ਰੌਣਕ ਆਉਂ ਮਰਗੜ ਘਾਟ ਆਉਂ ਕਿਸੇ ਦੀ ਮੌਤ ਹੋ ਜਾਏ ਕਿਸੇ ਦਾ ਜਨਮ ਹੋ ਜਾਏ ਖੁਸ਼ੀ ਹੋ ਜਾਏ ਗਮ ਹੋ ਜਾਏ ਤੇਰੀ ਜੀਵਨ ਦੀ ਧਾਰਾ ਹੁਣ ਚੱਲਦੀ ਰਹੇਗੀ ਤੂ دریا ਦੀ ਤਰ੍ਹਾਂ ਹੁਣ ਪਾਉ ਨਦੀ ਦੀ ਤਰ੍ਹਾਂ ਹੁਣ ਤੇਰੀ ਸੁਰਤ ਨੂੰ ਕੋਈ ਰੋਕ ਨਹੀਂ ਸਕਦਾ ਹੁਣ ਇਹ ਸਵ ਸਾਗਰ ਦੇ ਚ ਪਹੁੰਚੇਗੀ ਤਾਂ ਮੈਂ ਇਤਨੀ ਅਰਜ਼ ਕਰਾਂ ਕਿ ਸੁਰਤ ਅਲਾਂ ਚਲ ਸਕੇ ਤੇ ਨਾਮ ਵਿੱਚ ਲੀਨ ਹੋ ਸਕੇ ਤੇ ਰਸ ਮਾਣ ਸਕੇ ਧੰਗ ਧੋਨੇ ਦਮ ਦਮ ਸਦਾ ਸਮਾਲਦਾ ਦਮ ਨਾ ਬਿਰਖਾ ਜਾਏ ਇੱਕ ਇਹ ਦੂਜਾ ਢੰਗ ਹੈ ਧੁਨੋਂ ਮੇਂ ਧਿਆਨ ਧਿਆਨ ਮੇਂ ਜਾਣਾ ਗੁਰਮੁਖ ਅਕਤ ਕਹਾਣੀ ਧੁਨ ਦੇ ਚ ਧਿਆਨ ਜੋ ਵਾਹਿਗੁਰੂ ਵਾਹਿਗੁਰੂ ਦੀ ਧੁਨ ਕਲਾਪਨੀ ਇਹਦੇ 'ਚ ਧਿਆਨ ਜੋੜਨਾ ਸਿਰਫ ਇੱਕ 5 ਮਿੰਟ ਦਾ ਵਕਤ ਕੱਢਿਆ ਕਰੋ ਸਵੇਰੇ ਇਹ ਠੀਕ ਹੈ 5 ਮਿੰਟ ਵਿੱਚ ਸਾਡੇ 4 ਮਿੰਟ ਵੀ ਨਹੀਂ ਜੁੜ ਸਕੋਗੇ ਇੱਕ ਸੈਕਿੰਡ ਵੀ ਨਹੀਂ ਜੁੜ ਸਕੋਗੇ ਇਹ ਵੀ ਦੇਖ ਲੈਣਾ ਸਵੇਰੇ ਤੁਸੀਂ ਪੜਨਾ ਧਿਆਨ ਇੱਕ ਪਾਸੇ ਹੋਵੇਗਾ ਧੁਨ ਇੱਕ ਪਾਸੇ ਵਾਹਿਗੁਰੂ ਵਾਹਿਗੁਰੂ ਆਪਣਾ ਜ਼ਬਾਨ ਤੇ ਹੋਵੇਗਾ ਧਿਆਨ ਕਿਸੇ ਹੋਰ ਪਾਸੇ ਪਰ ਜੇ ਕਰਦੇ ਰਹਿ ਤਾਂ ਅਭਿਆਸ ਪੱਕ ਜਾਏਗਾ ਅਰਦਾਸ ਕਰਦੇ ਰਹਿ ਤਾਂ ਗੁਰੂ ਦੀ ਮਿਹਰ ਹੋ ਜਾਏਗੀ ਤੇ ਗੱਲ ਬਣ ਜਾਏ ਜੇ ਗੱਲ ਨਾ ਬਣੇ ਤਾਂ ਸਮਝ ਲੈਣੀਆਂ ਤੁਹਾਡੀਆਂ ਜਿਹੜੀਆਂ ਇਛਾਵਾਂ ਨੇ ਉਹ ਗੱਲ ਨਹੀਂ ਬਣਨ ਦੇਦੀਆਂ ਗੁਰੂ ਤੇ ਗੱਲ ਬਣਾਉਂਦਾ ਹੈ ਇਹ ਜੇ ਨਾ ਸਮਝਣਾ ਗੁਰੂ ਦੀ ਬਖਸ਼ਿਸ਼ ਕਿਸੇ ਵਕਤ ਹੁੰਦੀ ਹੈ ਇਹ ਨਾ ਸੱਚ ਸੂਰਜ ਹੈ ਦੇਖ ਕਦ ਕਿਸੇ ਵਕਤ ਅੰਧੇਰਾ ਹੁੰਦਾ ਹੈ ਤੇ ਕਿਸੇ ਵਕਤ ਰੋਸ਼ਨੀ ਹੁੰਦੀ ਹੈ ਇੱਥੇ ਰਾਤ ਆਉਦੀ ਹੈ ਇਹਦਾ ਇਹ ਮਤਲਬ ਨਹੀਂ ਸੂਰਜ ਦੇ ਚ ਅੰਧੇਰਾ ਹੋ ਗਿਆ ਸੂਰਜ ਤੇ ਰੋਸ਼ਨ ਹੈ ਹੁਣ ਵੀ ਕਿਸੇ ਨੂੰ ਰੋਸ਼ਨੀ ਨਹੀਂ ਦੇ ਅੱਥੇ ਪੈਰੋ ਰੋਸ਼ਨ ਹੈ ਹਾਂ ਜਿਹੜਾ ਜ਼ਮੀਨ ਦਾ ਫਿੱਤਾ ਸੂਰਜ ਦੇ ਇੱਕ ਪਾਸੇ ਹੋ ਜਾਂਦਾ ਉੱਥੇ ਅੰਧਕਾਰ ਆ ਜਾਂਦਾ ਦਨ ਸਾਰੀ ਜਿਹੜੀ ਉੱਥੇ ਪ੍ਰਮਾਤਮਾ ਹਰ ਵਕਤ ਬਖਸ਼ਿਸ਼ ਕਰਦਾ ਹੈ ਪਰ ਜਿਹੜਾ ਉਸ ਦੀ ਬਖਸ਼ਿਸ਼ ਤੋਂ ਮੂੰਹ ਮੋੜ ਲੈਂਦਾ ਹੈ ਬਸ ਉੱਥੇ ਹਨੇਰਾ ਹੋ ਜਾਂਦਾ ਹੈ ਐਸਾ ਨਹੀਂ ਉਹ ਕਰੋਪੀ ਕਰਦਾ ਰੱਬ ਕਰੋਪੀ ਕਰਦਾ ਨਹੀਂ ਕਰੋਪੀ ਕਰਨਾ ਜਾਣਦਾ ਹੀ ਨਹੀਂ ਉਹ ਕਠੋਰ ਹੈ ਗੁਰੂ ਕਦੀ ਕਰੋਪੀ ਨਹੀਂ ਕਰਦਾ ਗੁਰੂ ਕਦੀ ਸਰਾਪ ਨਹੀਂ ਦਿੰਦਾ ਬਖਸ਼ਿਸ਼ ਕਰਦਾ ਦਇਆ ਕਰਦਾ ਪਰ ਫਰਸ ਇਤਨਾ ਹੈ ਹੁਣ ਜਿਹੜੀ ਜ਼ਮੀਨ ਦਾ ਪੁੱਤਾ ਸੂਰਜ ਦੀ ਤਰਫ ਪਿੱਟ ਕਰ ਬੈਠੇ ਉੱਥੇ ਹਨੇਰਾ ਹੋ ਜਾਂਦਾ ਹੈ ਤੇ ਜਿਹੜਾ ਮਨਮੁਖ ਹੋਵੇ ਮਨ ਦੇ ਅਧੀਨ ਚੱਲਣ ਵਾਲਾ ਹੋਵੇ ਗੁਰੂ ਦੀ ਮਿਹਰ ਤੋਂ ਵਾਂਝਾ ਰਹਿ ਜਾਂਦਾ ਹੈ ਗੁਰੂ ਦੀ ਬਖਸ਼ਿਸ਼ ਤੋਂ ਵਾਂਝਾ ਰਹਿ ਜਾਂਦਾ ਹੈ ਗੁਰੂ ਦੀ ਰਹਿਮਤ ਤੋਂ ਵਾਂਝਾ ਰਹਿ ਜਾਂਦਾ ਹੈ ਔਰ ਗੁਰੂ ਦੀ ਰਹਿਮਤ ਤੋਂ ਖਾਸ ਕਰਕੇ ਉਹ ਜ਼ਰੂਰ ਵਾਂਝਾ ਰਹਿ ਜਾਂਦਾ ਹੈ ਜੋ ਗੁਰੂ ਦੀ ਇੱਛਾ ਵਿੱਚ ਆਪਣੀ ਇੱਛਾ ਜੋੜਦਾ ਹੈ ਗੁਰੂ ਦੀ ਮਰਜ਼ੀ ਵਿੱਚ ਆਪਣੀ ਮਰਜ਼ੀ ਜੋੜਦਾ ਗੁਰੂ ਕਹਿੰਦਾ ਇੰਜ ਕਰ ਤੇ ਇਹ ਆਖੇ ਨਹੀਂ ਇੰਜ ਨਹੀਂ ਹੋ ਸਕਦਾ ਗੁਰ ਸਿਕ ਮੀਤ ਚਲੋ ਗੁਰ ਚਾਲੀ ਜੋ ਗੁਰੂ ਕਹੇ ਸੋਈ ਭਲ ਮਾਨੋ ਹਰ ਹਰ ਕਥਾ ਨਾ ਗੁਰੂ ਦੀ ਇੱਛਾ ਵਿੱਚ ਆਪਣੀ ਇੱਛਾ ਜੋੜ ਦੇ ਗੁਰੂ ਦੀ ਭਾਵਨਾ ਵਿੱਚ ਆਪਣੀ ਭਾਵਨਾ ਜੋੜ ਗੁਰੂ ਦੇ ਹੁਕਮ ਵਿੱਚ ਤੂੰ ਰਾਜ਼ੀ ਰਹਿ ਤੇ ਬਾਬਾ ਫਰੀਦ ਕਹਿੰਦਾ ਅੱਜ ਹੀ ਗੱਲ ਬਣ ਜਾਏਗੀ ਗੱਲ ਕੱਲ ਦੀ ਤੇ ਗੱਲ ਹੀ ਛੱਡ ਪਰਸੋਂ ਦੀ ਗੱਲ ਹੀ ਛੱਡ ਅੱਜ ਮਿਲਾਵਾ ਸ਼ੇਖ ਫਰੀਦ ਟਾਕਮ ਗੂੰਜਣੀਆਂ ਮਨੋਂ ਮਚਿੰਦਣੀਆਂ ਪਿਛਲੇ ਜਨਮ ਵਿੱਚ ਗੱਲ ਬਣੇਗੀ ਅਗਲੇ ਜਨਮ ਵਿੱਚ ਗੱਲ ਬਣੇਗੀ ਪੰਜ 10 ਸਾਲ ਦੇ ਵਿੱਚ ਗੱਲ ਬਣੇਗੀ ਇਸ ਚਿੰਤਾ 'ਚ ਕਦੇ ਨਾ ਪੈਣਾ ਇਹਨਾਂ ਚੱਕਰਾਂ 'ਚ ਕਦੇ ਨਾ ਪੈਣਾ ਅੱਜ ਹੀ ਗੱਲ ਬਣੇਗੀ ਜੇ ਆਪਣੀਆਂ ਇੱਛਾਵਾਂ ਨੂੰ ਇੱਕ ਪਾਸੇ ਰੱਖ ਲਈਏ ਤੇ ਗੁਰੂ ਦੀ ਇੱਛਾ ਦੇ ਚਰਾਸੀ ਹੋ ਕੇ ਜਾਪ ਆਰੰਭ ਕਰ ਲਈਏ ਰਸ ਬਣ ਜਾਏਗਾ ਆਨੰਦ ਬਣ ਜਾਏਗਾ ਬਾਦਸ਼ਾਹ ਰਹਿਮਤ ਕਰ ਅਸੀਂ ਗੁਰੂ ਦੀ ਰਜ਼ਾ ਵਿੱਚ ਰਾਜ਼ੀ रह ਸਕੀਏ ਤੇ ਦਮ ਦਮ ਦੇ ਨਾਲ ਉਸ ਨੂੰ ਯਾਦ ਕਰ ਸਕੀਏ ਜਾਂ ਧੁੰਨ ਤੇ ਧਿਆਨ ਦੀ ਸਾਧਨਾ ਕਰ ਸਕੀਏ ਤਾਂ ਉਹ ਅਵਸਥਾ ਸਾਡੀ ਵੀ ਬਣੇ ਜੀਵਨ ਦੇ ਚੋਂ ਸਾਰੀ ਜਿੰਨੀ ਝੂਠ ਹੈ ਉਹ ਸਾਰੀ ਲੈ ਜਾਏ ਉਤਰ ਜਾਏ ਤੇ ਮਹਾਨ ਪਵਿੱਤਰ ਨੂਰ ਅੰਦਰੋਂ ਪ੍ਰਗਟ ਹੋਵੇ ਐਸਾ ਸਿਲਾ ਸਗੋਂ ਸਾਡਾ ਵੀ ਬਣਾ ਐਸਾ ਮਾਹੌਲ ਸੜੀ ਜ਼ਿੰਦਗੀ ਦੇ ਵਿੱਚ ਵੀ ਬਣੇ ਔਰ ਜੀਣ ਰਿਆ ਜੀ ਬਣੇ ਤਾਂ ਕਿ ਅਸੀਂ ਕਹਿ ਸਕੀਏ ਸੰਸਾਰ ਤੇ ਆਇਆ ਹੋਇਆ ਸਾਡਾ ਸਫਲ ਹੋ ਗਿਆ ਸਫਲ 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 ਬਈ ਯਾਤਰਾ ਆਮਨ ਜਾਣ ਰਹੇ ਮਿਲ ਸਦਾ ਇਤਨੇ ਬਚਨ ਪ੍ਰਵਾਨ ਕਰ ਲੈ ਮੈਂ ਚੰਗ ਤੁਹਾਡੇ ਜ਼ਿਆਦਾ ਵੀ ਲੈ ਗਏ ਸਿਰਫ ਇਸ ਵਾਸਤੇ ਕਿ ਕਲ ਸ਼ਾਇਦ ਤੁਸੀਂ ਅਭਿਆਸ ਕਰੋ ਸ਼ਾਇਦ ਪੰਜ ਵਹਿਰੂ ਵਹਿਰੂ ਦਾ ਜਾਪ ਕਰੋ ਤਾ ਫਿਰ ਕਥਾ ਕਹਾਣੀ ਨਾ ਸੁਣਾਈਆਂ ਨਾ ਠੀਕ ਨਹੀਂ ਤੇ ਮਨੋਰੰਜਨ ਹੈ ਬਸ ਕਿਮਾ ਕਰਨੀ ਮਨੋਰੰਜਨ ਵਕਤ ਪਾਸ ਕਰਨਾ ਇਸ ਤੋਂ ਇਲਾਵਾ ਹੋਰ ਕੁਝ ਨਹੀਂ ਇਹ ਤੁਸੀਂ ਅਰੰਭ ਕੀਤਾ ਤਾਂ ਫਿਰ ਠੀਕ ਹੈ ਤੁਸੀਂ ਗੁਰੂ ਦੀ ਇੱਛਾ ਨਾਲ ਹੁਣ ਰਾਜ਼ੀ ਹੋ ਹੁਣ ਗੁਰੂ ਦੇ ਹੁਕਮ ਨਾਲ ਰਾਜ਼ੀ ਹੋਏ ਕਿਉਂਕਿ ਗੁਰੂ ਵੀ ਇਹੀ ਚਾਹੁੰਦਾ ਹੈ ਅੰਮ੍ਰਿਤ ਵੇਲਾ ਸੱਚ ਨਾਲ ਵੜਿਆਏ ਵੀ ਚਾਹ ਇਹ ਗੁਰੂ ਦੀ ਇੱਛਾ ਹੈ ਕਿ ਗੁਰੂ ਸਤਿਗੁਰੂ ਕਾ ਜੋ ਸਿੱਖ ਅਕਾ ਹੈ ਸੋ ਭਲਕੇ ਉੱਠੇ ਔਰ ਨਾਮ ਦਿਆਵੇ ਬੋਲਣਾ ਚੁੱਕਾ ਮਾ ਗੱਜਵਟ ਕੇ ਫਤੇ ਪ੍ਰਵਾਣ ਕਰਨੇ वाहिगुरु जी का ख़सा वाहिू जी फति